ਹਾਂਜੀ ਮੈਡਮ, ਕੀ ਨਾਮ ਆ ਤੇ ਕੀ ਕਹਿਣਾ ਚਾਹੋਗੇ ਅੱਜ ਦੇ ਬਾਰੇ?
ਮੈਂ ਮਨੀਸ਼ਾ ਕਪੂਰ, ਅੱਜ ਵਾਰਡ ਦੇ ਵਿੱਚ, ਮਨੀਸ਼ਾ ਕਪੂਰ, ਵਾਰਡ ਦੇ ਵਿੱਚ ਅੱਜ ਸਾਡੇ ਬਹੁਤ ਰਿਸਪੈਕਟਡ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ, ਜਿਹੜੇ ਕਿ ਵਿਕਾਸ ਪੁਰਸ਼ ਦੇ ਨਾਮ ਦੇ ਨਾਲ ਜਾਣੇ ਜਾਂਦੇ, ਅੱਜ ਸਾਡੇ ਵਾਰਡ ਨੰਬਰ 79 ਦੇ ਵਿੱਚ, ਜਿਹੜਾ ਕਿ ਨਵਾਂ ਵਾਰਡ ਨੰਬਰ 66 ਬਣਿਆ ਹੈ, ਇਸ ਦੇ ਵਿੱਚ ਨਿਊ ਮਾਇਆ ਨਗਰ ਦੇ ਵਿੱਚ ਤੇ ਜੋਗਿੰਦਰ ਨਗਰ ਵਿੱਚ ਪਹੁੰਚੇ ਤੇ ਦੋਨੋਂ ਸਾਈਡ ਕੁਝ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਸੀਗੀਆਂ, ਉਹ ਮੁਸ਼ਕਲਾਂ ਨੂੰ ਉਹਨਾਂ ਨੇ ਮੌਕੇ ਤੇ ਹੀ ਸੋਲਵ ਕੀਤਾ। ਔਰ ਜਿਹੜੀਆਂ ਮੁਸ਼ਕਲਾਂ ਲੋਕਾਂ ਨੂੰ ਕੋਈ ਸੀਵਰੇਜ ਨੂੰ ਲੈ ਕੇ ਹੈ, ਕੋਈ ਸੜਕਾਂ ਨੂੰ ਲੈ ਕੇ ਹੈ, ਕੋਈ ਪਾਣੀ ਨੂੰ ਲੈ ਕੇ ਹੈ ਜਾਂ ਕੋਈ ਪਾਰਕਸ ਨੂੰ ਲੈ ਕੇ ਹੈ, ਉਹਨਾਂ ਨੇ ਉਹ ਵੀ ਉਸੇ ਟਾਈਮ ਜਿਹੜੇ ਐਡਮਿਨਿਸਟ੍ਰੇਸ਼ਨ ਨੂੰ ਦੇਖਦੇ ਨੇ, ਪ੍ਰਸ਼ਾਸਨ ਦੇ ਜਿਹੜੇ ਆਫਿਸਰਸ ਹੈ, ਉਹਨਾਂ ਨੂੰ ਵੀ ਬੁਲਾ ਕੇ ਉਹਨਾਂ ਨੂੰ ਦੱਸਿਆ ਕਿ ਲੋਕਾਂ ਨੂੰ ਆਹ ਪ੍ਰੋਬਲਮਸ ਆ ਰਹੀਆਂ ਨੇ ਤੇ ਤੁਸੀਂ ਸੌਰਟ ਆਊਟ ਕਰਨਾ। ਔਰ ਲੋਕਾਂ ਦੇ ਵਿੱਚ ਇੱਕ ਇੰਨਾ ਜਜ਼ਬਾ ਸੀਗਾ, ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਮੈਂ ਪਹਿਲੀ ਵਾਰ ਦੇਖਿਆ ਕਿ ਜਦੋਂ ਇੱਕ ਲੀਡਰ ਘਰੇ ਆਉਂਦਾ ਤੇ ਲੋਕਾਂ ਦੇ ਵਿੱਚ ਬਹੁਤ ਅਥਾਹ ਪਿਆਰ ਉਹਨਾਂ ਦੇ ਲਈ ਸੀਗਾ। ਸੋ ਅੱਜ ਮੈਂ ਦੇਖਿਆ ਕਿ ਉਹਨਾਂ ਦਾ ਸਟਾਈਲ ਕੰਮ ਕਰਨ ਦਾ, ਕਿ ਕਿਵੇਂ ਉਹਨਾਂ ਨੇ ਆ ਕੇ ਲੋਕਾਂ ਦਾ ਕੰਮ, ਜਿਹੜੇ ਪ੍ਰੋਬਲਮਸ ਨੂੰ ਸੌਰਟ ਆਊਟ ਕੀਤਾ। ਔਰ ਲੋਕਾਂ ਨੇ ਵੀ ਸਾਡੇ ਬਹੁਤ ਹੀ ਮਾਣਯੋਗ ਸਾਡੇ ਚੌਧਰੀ ਮਦਨ ਲਾਲ ਬੱਗਾ ਜੀ, ਹਲਕਾ ਉੱਤਰੀ ਦੇ ਐਮਐਲਏ ਦਾ ਉਹਨਾਂ ਨੇ ਧੰਨਵਾਦ ਕੀਤਾ। ਔਰ ਮੈਂ ਇਹ ਚੀਜ਼ ਜ਼ਰੂਰ ਕਹਿਣਾ ਚਾਹੂੰਗੀ, ਸਾਰਿਆਂ ਨੂੰ ਕਹਿਣਾ ਚਾਹੂੰਗੀ, ਖਾਸ ਕਰਕੇ ਮੈਂ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਨੂੰ ਕਹਿਣਾ ਚਾਹਾਂਗੀ ਕਿ ਐਸਾ ਵਿਕਾਸ ਪੁਰਸ਼ ਮੈਂ ਫਸਟ ਟਾਈਮ ਦੇਖਿਆ ਕਿ ਜਿਹੜੇ ਕਿ ਉਸੇ ਟਾਈਮ ਕੰਮ ਨੂੰ ਤੇ ਉਹ ਦਿੰਦੇ ਕਿ ਉਸੇ ਟਾਈਮ ਕੰਮ ਹੋਣਾ ਚਾਹੀਦਾ। ਔਰ ਅੱਜ ਜਿਹੜੇ ਜਿਹੜੇ ਕੰਮ ਲੋਕਾਂ ਨੇ ਉਹਨਾਂ ਨੂੰ ਕਹੇ ਔਰ ਉਹਨਾਂ ਨੇ ਉਸੇ ਸਮੇਂ ਜਿਹੜੇ ਹੈਗੇ ਆ ਪ੍ਰੋਬਲਮਸ ਲੋਕਾਂ ਦੀਆਂ ਸੋਲਵ ਕੀਤੀਆਂ।
ਗੱਲ ਕਰੀਏ, ਆਮ ਪਾਰਟੀ ਪਿਆਰ ਪੂਰਾ ਮਿਲ ਰਿਹਾ?
ਹਾਂਜੀ ਸਰ, ਜੋ 22 ਸਾਲ ਦੀ ਮਿਹਨਤ ਕਾਂਗਰਸ ਪਾਰਟੀ 'ਚ ਕੀਤੀ ਸੀ, ਉਹ ਲੋਕਾਂ ਨੇ, ਲੋਕੀ ਮੈਨੂੰ ਮੇਰੇ ਕੰਮ ਦੇ, ਕਿਉਂਕਿ ਲੋਕ ਜ਼ਿਆਦਾ ਪਿਆਰ ਕਰਦੇ ਡਿਵਲਪਮੈਂਟ ਨੂੰ, ਲੋਕ ਪਿਆਰ ਕਰਦੇ ਆ ਤੁਹਾਡੀ ਮਿਹਨਤ ਨੂੰ। ਸੋ ਆਮ ਆਦਮੀ ਪਾਰਟੀ ਦੇ ਪਰਿਵਾਰ ਨੇ ਮੈਨੂੰ ਆਪਣਾ ਮੈਂਬਰ ਬਣਾਇਆ, ਆਪਣੇ ਪਰਿਵਾਰ ਦਾ ਸਦੱਸਿਆ ਬਣਾਇਆ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਾਂਗੀ। ਔਰ ਬਿਲਕੁਲ ਮੈਂ ਨਹੀਂ ਕਵਾਂਗੀ ਕਿ ਨਹੀਂ ਪਿਆਰ ਮਿਲ ਰਿਹਾ। ਤੁਸੀਂ ਦੇਖ ਰਹੇ ਹੋ ਕਿ ਇੱਕ ਜਿਹਦੇ ਨਾਲ ਐਮਐਲਏ ਖੜਾ ਹੁੰਦਾ ਹੈ ਤੇ ਕਿਸ ਤਰ੍ਹਾਂ ਉਹਨਾਂ ਦੇ ਕੰਮ ਰੁਕਦੇ ਆ। ਕੋਈ ਕੰਮ ਨਹੀਂ ਰੁਕ ਸਕਦਾ, ਕੋਈ ਕੰਮ ਨਹੀਂ ਰੁਕ ਸਕਦਾ। ਸੋ ਮੈਂ ਇੱਕ ਐਸਾ ਐਮਐਲਏ ਦੇਖਿਆ ਜਿਹਦੇ ਇਲੈਕਸ਼ਨਸ ਹਜੇ ਕਿੰਨੇ ਸਾਲਾਂ ਬਾਅਦ ਹੋਣੇ ਆ, ਪਰ ਉਹ ਅੱਜ ਵੀ ਜ਼ਮੀਨ ਨਾਲ ਜੁੜ ਕੇ ਕੰਮ ਕਰਦੇ ਨੇ। ਮੈਂ ਉਹਨਾਂ ਨੂੰ ਸਵੇਰੇ ਕੰਮ ਕਰਦੇ ਦੇਖਿਆ, ਮੈਂ ਦੁਪਹਿਰੇ ਕੰਮ ਕਰਦੇ ਦੇਖਿਆ। ਜਿਹੜੇ ਜਲੰਧਰ ਦੇ ਵਿੱਚ ਇਲੈਕਸ਼ਨ ਹੋਏ ਆ, ਮੈਨੂੰ ਨਹੀਂ ਲੱਗਦਾ ਕਿ ਕੋਈ ਦਿਨ ਉਹ ਲੁਧਿਆਣੇ ਰਹੇ ਨੇ, ਹਮੇਸ਼ਾ ਜਲੰਧਰ 'ਚ ਹੀ ਰਹੇ ਤੇ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਉੱਥੇ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਚਾਰ ਕੀਤਾ। ਤੇ ਤੁਸੀਂ ਦੇਖ ਸਕਦੇ ਹੋ ਕਿ ਜੇ ਜਲੰਧਰ ਦੇ ਵਿੱਚ ਜਿੱਤ ਹੋਈ ਹੈ, ਆਮ ਆਦਮੀ ਪਾਰਟੀ ਦੀ ਜਿੱਤ, ਇਹ ਸਾਰੇ ਇਹ ਮਿਹਨਤੀ ਲੀਡਰਾਂ ਕਰਕੇ ਹੀ ਹੋਈ ਹੈ। ਸੋ ਮਾਣ ਕਰਦੀ ਹਾਂ ਕਿ ਸਾਡੇ ਹਲਕੇ ਦੇ ਉੱਤਰੀ ਦੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਜੀ ਸਾਡੇ ਸਰਪ੍ਰਸਤ ਨੇ। ਔਰ ਅੱਗੇ ਵੀ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਪੁਲੀ ਦਾ ਕੰਮ ਹੋ ਰਿਹਾ ਸੀ, ਜਿੱਥੇ ਚਿੱਕੜ ਹੁੰਦਾ ਸੀ, ਬਾਕੀ ਕਹਿੰਦੇ ਆ ਨਾ, ਕਹਿਣ ਵਾਲੇ ਤਾਂ ਬਹੁਤ ਕੁਝ ਕਹਿੰਦੇ ਨੇ, ਜਿਨ੍ਹਾਂ ਨੇ ਕੁਝ ਨਹੀਂ ਕਰਨਾ ਉਹਨਾਂ ਨੇ ਕੁਝ ਨਹੀਂ ਕਰਨਾ, ਸਿਰਫ ਗੱਲਾਂ ਕਰਨੀਆਂ ਨੇ, ਪਰ ਜਿਨ੍ਹਾਂ ਨੇ ਕੰਮ ਕਰਨੇ ਹੁੰਦੇ ਆ ਉਹ ਸਾਡੇ ਆਦਰਨੀय ਰਿਸਪੈਕਟਡ ਐਮਐਲਏ ਹਲਕਾ ਉੱਤਰੀ ਦੇ ਚੌਧਰੀ ਮਦਨ ਲਾਲ ਬੱਗਾ ਜੀ ਤੋਂ ਸਿੱਖਣਾ ਚਾਹੀਦਾ ਕਿ ਕੰਮ ਕਿੱਦਾਂ ਹੁੰਦੇ ਆ। ਅੱਜ ਤੁਸੀਂ ਦੇਖੋ, ਲੋਕ ਸੈਲਫੀ ਪੁਆਇੰਟ ਸਮਝ ਕੇ ਸੈਲਫੀ ਲੈਂਦੇ ਆ। ਅੱਜ ਪੁਲੀਆਂ ਦੇ ਨਾਲ ਦੇ ਨਾਲ ਕਿੰਨਾ ਵਧੀਆ ਉਹਨਾਂ ਨੇ ਬਣਾ ਦਿੱਤੀ ਹੈ। ਸੋ ਆਓ ਮਿਲ ਕੇ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰੀਏ, ਸੀਐਮ ਭਗਵੰਤ ਮਾਨ ਜੀ ਦੇ ਹੱਥ ਮਜ਼ਬੂਤ ਕਰੀਏ, ਸਾਡੇ ਸੁਪਰੀਮੋ ਕੇਜਰੀਵਾਲ ਜੀ, ਪਾਠਕ ਸਾਹਿਬ, ਡਾਕਟਰ ਸੰਦੀਪ ਪਾਠਕ ਜੀ, ਇਹ ਜੋ ਸਾਡੇ ਹਾਈ ਕਮਾਨ ਨੇ ਨਾ, ਮੈਂ ਇਹੀ ਗੱਲ ਕਵਾਂਗੀ ਕਿ ਤੁਸੀਂ ਸਾਨੂੰ ਬਹੁਤ ਵਧੀਆ ਸਾਨੂੰ ਹਲਕਾ ਉੱਤਰੀ ਚ ਨੇਤਾ ਦਿੱਤਾ ਹੈ। Thank you so much. ਜੈ ਹਿੰਦ, ਜੈ ਭਾਰਤ, ਭਾਰਤ ਮਾਤਾ ਕੀ ਜੈ।
ਖੜੇ ਰਹੋ, ਉਹਨਾਂ ਨੇ ਬੋਲਣਾ।
ਹਾਂਜੀ।
ਮੁਸ਼ਕਲ ਆਈ ਤੁਹਾਨੂੰ ਅੱਜ ਬੱਗਾ ਜੀ?
ਮੁਸ਼ਕਲ ਜਿਹੜੀ ਮਹੱਲੇ ਦੀ ਸੀ, ਉਹ ਬੱਗਾ ਜੀ ਦਾ ਮਤਲਬ ਜਿਹੜਾ ਆਉਣਾ ਹੀ ਹੈ ਸਾਡੇ ਲਈ ਤਾਂ ਭਾਗਾਂ ਵਾਲਾ ਹੈਗਾ। ਸਾਰੀਆਂ ਸਮੱਸਿਆ ਦੇ ਨੇ ਯੈਸ ਕਰਤੀ, ਉਹ ਇਮੀਡੀਏਟਲੀ ਹੋ ਜਾਣਗੀਆਂ। ਪਾਰਕ ਦੀ ਹੈ, ਇਹ ਹੈ, ਉਹ ਹੈ, ਪਾਣੀ ਦੀ, ਸੀਵਰੇਜ, ਸਾਨੂੰ ਕੋਈ ਹੁਣ ਪ੍ਰੋਬਲਮ ਨਹੀਂ। ਮਨੀਸ਼ਾ ਹੈਗੀ, ਉਹਦੇ ਥਰੂ ਅਸੀਂ ਸਾਰੀ ਅਪਰੋਚ ਕਰੀ ਜਾਂਦੇ ਹਾਂ। ਮਨੀਸ਼ਾ ਕਪੂਰ ਹੈ, ਆਉਣ ਵਾਲੀ ਕਾਉਂਸਲਰ ਹੈ ਸਾਡੀ, ਵੈਲ ਐਜੂਕੇਟਡ ਹੈ।
ਵਿਕਾਸ ਦੇ ਕੰਮ ਵਧੀਆ ਹੋ ਰਹੇ?
ਬਹੁਤ ਵਧੀਆ। ਇਹਨਾਂ ਦੇ ਹੁੰਦਿਆਂ ਤੇ ਕੋਈ ਕਮੀ ਨਹੀਂ। ਸੜਕਾਂ ਚੂਹੜਪੁਰ ਰੋਡ ਮੈਂ ਆਪ ਖੁਦ ਦੇਖੀਆਂ, ਇਹਨਾਂ ਦੇ ਆਇਆਂ ਤੇ ਸਾਰੀਆਂ ਬਣੀਆਂ। ਖੱਡੇ ਪਏ ਸੀ, ਮੇਨ ਰੋਡ ਹੈ ਹੈਬੋਵਾਲ 'ਚ, ਜੋ ਇਹਨਾਂ ਨੇ ਕੰਮ ਕੀਤਾ ਪਹਿਲਾਂ ਕਿੰਨਿਆਂ ਸਾਲਾਂ 'ਚ ਕੋਈ ਨਹੀਂ ਕਰਾ ਸਕਿਆ।
ਵਿਕਾਸ ਦੇ ਕੰਮ ਵਧੀਆ ਚੱਲ ਰਹੇ?
ਵਿਕਾਸ ਤਾਂ ਮੈਂ ਕਹਿੰਦਾ ਸੁਪਨਾ ਵੀ ਲੋਕਾਂ ਦਾ ਇਦਾਂ ਨਹੀਂ ਜੋ ਹੋ ਗਿਆ।
ਪਾਰਕ ਦੀ ਮੁਸ਼ਕਲਾਂ ਵੀ ਦੱਸੀ ਆ ਪਾਰਕ।
ਜੋ ਦਸੀਆਂ ਇਹਨਾਂ ਨੇ ਸਮਝ ਲਈਆਂ ਔਰ ਉਹ ਇਹ ਹੋਣਗੀਆਂ। ਨਾਲ ਹੀ ਜਿਨ੍ਹਾਂ ਦੀ ਡਿਊਟੀ ਉਹਨਾਂ ਨੂੰ ਕਹਿ ਦਿੱਤਾ ਵੀ ਕੱਲ੍ਹ ਤੋਂ ਤੂੰ ਕਰ, ਪਰਸੋਂ ਤੂੰ ਕਰ, ਅੱਜ ਤੋਂ ਤੂੰ ਕਰ ਦੇ ਸ਼ੁਰੂ। ਨਹੀਂ ਤਾਂ ਅੱਜ ਤੱਕ ਕੋਈ ਨਹੀਂ ਸੁਣਿਆ ਵੀ ਇਸ ਤਰ੍ਹਾਂ ਦਾ ਕੰਮ ਕਰਦਾ ਹੋਵੇ। ਇਹ ਪਹਿਲੇ ਐਮਐਲਏ ਦੇਖੇ ਲਾਈਫ ਦੇ ਵਿੱਚ, 76 ਸਾਲ ਦੀ ਉਮਰ ਦੇ ਵਿੱਚ ਅਸੀਂ ਦੇਖ ਲਿਆ। ਆਹ ਦੇਖੋ ਜੀ ਆਹ।
ਅੱਜ ਨਿਊ ਮਾਇਆ ਨਗਰ ਦੇ ਲੋਕਾਂ ਦੀਆਂ ਕਾਫੀ ਕੰਪਲੇਂਟਾਂ ਸੀਗੀਆਂ ਔਰ ਤਕਰੀਬਨ ਕਿਉਂਕਿ ਬਰਸਾਤਾਂ ਦਾ ਮੌਸਮ ਹੈ, ਅਸੀਂ ਹਰ ਮਹੱਲੇ ਦੇ ਵਿੱਚ, ਹਰ ਵਾਰਡ 'ਚ ਮੈਂ ਜਾ ਰਿਹਾ ਖੁਦ। ਔਰ ਤਕਰੀਬਨ ਮੈਂ ਪਿਛਲੇ 2 ਹਫ਼ਤਿਆਂ ਤੋਂ ਪਹਿਲਾਂ ਮੈਂ 1 ਨੰਬਰ ਵਾਰਡ, ਫਿਰ ਤਕਰੀਬਨ ਸਲੇਮ ਟਾਬਰੀ ਵਾਲਾ ਏਰੀਆ, ਛਾਉਣੀ ਮਹੱਲੇ ਵਾਲਾ ਏਰੀਆ, ਤਕਰੀਬਨ ਅੱਜ ਮੈਂ ਨਿਊ ਮਾਇਆ ਨਗਰ ਦੇ ਵਿੱਚ ਆਇਆ। ਲੋਕਾਂ ਦਾ ਬਹੁਤ ਪਿਆਰ, ਲੋਕਾਂ ਦਾ ਬਹੁਤ ਆਸ਼ੀਰਵਾਦ ਮਿਲਿਆ ਔਰ ਤਕਰੀਬਨ ਮਹੱਲੇ ਨਿਵਾਸੀਆਂ ਨੇ ਜਿਹੜੀਆਂ ਆਪਣੀਆਂ ਦਿੱਕਤਾਂ, ਕੰਪਲੇਂਟਾਂ ਦੱਸੀਆਂ ਨੇ, ਉਹ ਅਸੀਂ ਇੱਕ ਇੱਕ ਕਰਕੇ ਸਾਰੀਆਂ ਪੂਰਨ ਕਰ ਦਿੰਦੇ ਹਾਂ। ਤਕਰੀਬਨ ਕਾਫੀ ਹੱਦ ਤੱਕ ਤਾਂ ਸਾਡੀਆਂ ਕੰਪਲੇਂਟਾਂ ਦੂਰ ਹੋ ਚੁੱਕੀਆਂ ਨੇ, ਪਰ ਸੀਵਰੇਜ ਦੀ ਪ੍ਰੋਬਲਮ ਹੈ, ਪਾਣੀ ਗੰਦਾ ਆ ਰਿਹਾ ਸੀ, ਇਹਦੀ ਪ੍ਰੋਬਲਮ ਹੈ, ਇਹ ਬਹੁਤ ਜਲਦੀ ਅਸੀਂ ਹੱਲ ਕਰ ਦੇਣਾ। ਔਰ ਤਕਰੀਬਨ 10-12 ਦਿਨ ਦੇ ਵਿੱਚ ਵਿੱਚ ਜਿਹੜੀਆਂ ਛੋਟੀ ਛੋਟੀਆਂ ਦਿੱਕਤਾਂ ਨੇ, ਉਹ ਅਸੀਂ ਦੂਰ ਕਰਾਂਗੇ। ਔਰ ਲੋਕਾਂ ਦਾ ਬਹੁਤ ਪਿਆਰ ਮਿਲਿਆ, ਲੋਕ ਬਹੁਤ ਆਸ਼ੀਰਵਾਦ ਦੇ ਰਹੇ ਨੇ ਔਰ ਆਉਣ ਵਾਲੇ ਟਾਈਮ 'ਚ ਵੀ ਲੋਕ ਇਸ ਤਰ੍ਹਾਂ ਹੀ ਸਾਥ ਦੇ ਕੇ ਇਸ ਇਲਾਕੇ ਦੀ ਡਿਵੈਲਪਮੈਂਟ ਕਰਾਉਣਗੇ। ਮੈਂ ਆਸ ਕਰਦਾ ਕਿ ਲੋਕਾਂ ਦਾ ਪਿਆਰ, ਲੋਕਾਂ ਦਾ ਆਸ਼ੀਰਵਾਦ ਇਸ ਤਰ੍ਹਾਂ ਹੀ ਮਿਲਦਾ ਰਹੇ। ਹਾਂ, ਮੌਕੇ ਤੇ ਹੱਲ ਕਰ ਦਿੱਤੀਆਂ। ਜਿਹੜਾ ਬਿਜਲੀ ਦਾ ਸੀਗਾ, ਉਹ ਵੀ ਮੌਕੇ ਤੇ ਹੱਲ ਹੋ ਗਿਆ। ਸੀਵਰ ਪ੍ਰੋਬਲਮ ਹੈ, ਉਹ ਵੀ ਹੱਲ ਹੋ ਗਈ। ਟਿਊਬਵੈੱਲਾਂ ਦਾ ਹੈਗਾ, ਉਹ ਤਕਰੀਬਨ ਦੁਪਹਿਰ ਦੀ ਜਿਹੜੀ ਸਪਲਾਈ ਚੱਲੇਗੀ, ਉਹਦੇ ਸਾਡੇ ਜਿੰਨੇ ਸਰਕਾਰੀ ਮੁਲਾਜ਼ਮ ਨੇ, ਉਹ ਅੱਜ ਚੈੱਕ ਕਰਨਗੇ, ਪ੍ਰਾਈਵੇਟ ਬੰਦੇ ਨਾਲ ਲੱਗਣਗੇ। ਜਿੱਥੇ ਕੋਈ ਦਿੱਕਤ ਪਾਣੀ ਦੀ ਆ ਰਹੀ ਹੈ, ਉਹ ਸਾਰੀ ਅੱਜ ਦੇ ਦਿਨ 'ਚ ਹੋਏਗੀ। ਪਾਰਕਾਂ ਵਾਲਾ ਉਹ ਕੱਲ੍ਹ ਦਾ ਟਾਈਮ ਦਿੱਤਾ। ਪਾਰਕ ਜਿਹੜੇ ਤਕਰੀਬਨ ਜਿਹੜੇ ਅਨਡਿਵੈਲਪ ਨੇ ਜਾਂ ਡਿਵੈਲਪ ਹੋਏ ਨੇ, ਉਹਦੀ ਦੇਖ ਰੇਖ ਵਾਸਤੇ ਮੈਂ ਡਿਊਟੀ ਲਗਾ ਦਿੱਤੀ ਹੈ ਆਪਣੇ ਜੇਈ ਸਾਹਿਬ ਦੀ, ਉਹ ਨਾਲ ਜਾਣਗੇ, ਸਾਰਾ ਕੁਝ ਕਰਕੇ ਆਉਣਗੇ।